ਜਿਵੇਂ ਭਾਰਤ ਅਤੇ ਪਾਕਿਸਤਾਨ ਦੀ ਸਿਆਸੀ ਤਲਖੀ ਕਾਰਨ ਸਮਝੌਤਾ ਐਕਸਪ੍ਰੈਸ ਬੱਸ ਕਈ ਸਮੇਂ ਤੋਂ ਰੁਕੀ ਪਈ ਆ, ਉਸੇ ਤਰ੍ਹਾਂ ਹੀ ਦੋਨਾਂ ਮੁਲਕਾਂ ਦੇ ਵਿਚਕਾਰ ਬੱਸ, ਜਿਸ ਨੂੰ ਪੰਜ ਆਬ ਆਖਿਆ ਜਾਂਦਾ, ਉਹ ਵੀ ਸਿਆਸੀ ਤਲਖੀ ਦੀ ਭੇਟ ਚੜ੍ਹ ਗਈ ਆ। ਇਸ ਬੱਸ ਨੂੰ ਦੋਸਤੀ ਅਤੇ ਪੰਜ ਆਬ ਦੇ ਨਾਮ ਤੇ ਜਾਣੀ ਜਾਂਦੀ ਸੀ ਤੇ ਇਹ ਦੋਸਤੀ ਤੇ ਪੰਜ ਆਬ ਦਾ ਪੈਗਾਮ ਹੁਣ ਦੋਨਾਂ ਦੇਸ਼ਾਂ ਦੀ ਸਿਆਸੀ ਸਰਹੱਦੀ ਤਲਖੀਆਂ ਦੀ ਭੇਟ ਚੜ੍ਹ ਗਈ ਆ। ਪੰਜ ਸਾਲ ਵਿੱਚ ਇੱਕ ਵਾਰ ਵੀ ਮੁੜ ਸੇਵਾ ਬਹਾਲ ਕਰਨ ਦਾ ਦੋਨਾਂ ਸਰਕਾਰਾਂ ਵੱਲੋਂ ਯਤਨ ਨਹੀਂ ਕੀਤਾ ਗਿਆ। ਧਾਰਾ ਤਿੰਨ ਸੌ ਸੱਤਰ ਹਟਾਏ ਜਾਣ ਤੋਂ ਬਾਅਦ ਦਸ ਅਗਸਤ ਵੀਹ ਸੌ ਉੱਨੀ ਨੂੰ ਬੱਸ ਸੇਵਾ ਜਿਹੜੀ ਉਹ ਮੁਅੱਤਲ ਕੀਤੀ ਗਈ ਸੀ। ਇੰਟਰਨੈਸ਼ਨਲ ਟਰਮੀਨਲ ਤੇ ਖੜੀ ਬੱਸ ਦੀ ਸੁਰੱਖਿਆ ਤੇ ਹਰ ਸਾਲ ਲੱਖਾਂ ਰੁਪਏ ਵੀ ਖਰਚ ਹੋ ਰਹੇ ਨੇ। ਪੂਰੀ ਖਬਰ ਕੀ ਆ ਕਿ ਭਾਰਤ ਪਾਕਿਸਤਾਨ ਦੀ ਆਪਸੀ ਸਾਂਝ ਨੂੰ ਮਜ਼ਬੂਤ ਬਣਾਉਣ ਦੇ ਹਿੱਤ ਲਾਹੌਰ ਅਤੇ ਅੰਮ੍ਰਿਤਸਰ ਵਿਚਾਲੇ ਸ਼ੁਰੂ ਕੀਤੀ ਗਈ ਪੰਜ ਆਬ ਬੱਸ ਦੇ ਪਹੀਏ ਦੋਵਾਂ ਮੁਲਕਾਂ ਦੇ ਵਿਗੜੇ ਸਬੰਧਾਂ ਕਾਰਨ ਪਿਛਲੇ ਪੰਜ ਸਾਲਾਂ 'ਚ ਇੱਕ ਇੰਚ ਵੀ ਹਿੱਲ ਨਹੀਂ ਸਕੇ। ਜੰਮੂ ਕਸ਼ਮੀਰ 'ਚ ਧਾਰਾ ਤਿੰਨ ਸੌ ਸੱਤਰ ਹਟਾਏ ਜਾਣ ਤੋਂ ਬਾਅਦ ਦਸ ਅਗਸਤ ਵੀਹ ਸੌ ਉੱਨੀ ਨੂੰ ਇਹ ਬੱਸ ਸੇਵਾ ਮੁਅੱਤਲ ਕੀਤੀ ਗਈ ਸੀ। ਧਾਰਾ ਤਿੰਨ ਸੌ ਸੱਤਰ ਅਤੇ ਪੈਂਤੀ ਏ ਲਾਗੂ ਕ- ਕੀਤੇ ਜਾਣ ਤੋਂ ਵਿਰੋਧ ਵਿੱਚ ਪਾਕਿਸਤਾਨ ਨੇ ਸਖਤ ਰੁਖ ਅਪਣਾਉਂਦਿਆਂ ਦੋਨਾਂ ਮੁਲਕਾਂ ਵਿਚਾਲੇ ਸ਼ੁਰੂ ਕੀਤੀ ਗਈ ਬੱਸ ਸੇਵਾ ਨੂੰ ਮੁਅੱਤਲ ਕਰਨ ਦਾ ਫੈਸਲਾ ਕੀਤਾ ਹੈ, ਜਿਸ ਤੋਂ ਬਾਅਦ ਦਸ ਅਗਸਤ ਵੀਹ ਸੌ ਉੱਨੀ ਨੂੰ ਪੰਜ ਆਬ ਬੱਸ ਨੂੰ ਵਾਹਗਾ ਤੋਂ ਪਾਕਿਸਤਾਨੀ ਅਧਿਕਾਰੀਆਂ ਨੇ ਬਗੈਰ ਯਾਤਰੂਆਂ ਦੇ ਖਾਲੀ ਅਟਾਰੀ ਭੇਜ ਦਿੱਤਾ ਸੀ। ਭਾਰਤ ਤੋਂ ਆਪਣੀ ਬੱਸ ਵੀ ਵਾਪਸ ਮੰਗਵਾ ਲਈ ਸੀ। ਉਸ ਤੋਂ ਬਾਅਦ ਪਾਕਿਸਤਾਨ ਵੱਲੋਂ ਦੋਸਤੀ ਤੇ ਪੰਜ ਆਬ ਸਮਝੌਤਾ ਤੇ ਸਦਾ ਇਸ ਸਰਹੱਦ ਬੱਸਾਂ ਦੀ ਆਵਾਜਾਈ ਵੀ ਪੂਰੀ ਤਰ੍ਹਾਂ ਬੰਦ ਕਰ ਦਿੱਤੀ ਸੀ। ਇਸ ਦੇ ਬਾਵਜੂਦ ਸਥਾਨਕ ਮਾਲ ਮੰਡੀ ਦੇ ਨਜ਼ਦੀਕ ਇੰਟਰਨੈਸ਼ਨਲ ਬੱਸ ਟਰਮੀਨਲ ਦੇ ਅੰਦਰ ਖੜੀ ਭਾਰਤ ਪਾਕਿਸਤਾਨ ਵਿਚਾਲੇ ਚੱਲਣ ਵਾਲੀ ਬੱਸ ਪੰਜ ਆਬ ਐਕਸਪ੍ਰੈਸ ਬੱਸ ਦੀ ਸੁਰੱਖਿਆ ਲਈ ਤੈਨਾਤ ਪੁਲਿਸ ਮੁਲਾਜ਼ਮਾਂ ਸਮੇਤ ਹੋਰ ਸਟਾਫ ਦੇ ਵਾਧੂ ਖਰਚੇ ਵੀ ਸਰਕਾਰ ਨੂੰ ਚੁੱਕਣੇ ਪੈ ਰਹੇ ਨੇ। ਸਿੱਧੇ ਤੌਰ ਤੇ ਕਿਹਾ ਜਾਵੇ ਕਿ ਬੱਸ ਸੰਬੰਧਿਤ ਵਿਭਾਗ ਲਈ ਹੁਣ ਚਿੱਟਾ ਹਾਥੀ ਸਾਬਤ ਹੋ ਰਹੀ ਹੈ। ਇਸ ਤੋਂ ਇਲਾਵਾ ਟਰਮੀਨਲ ਦੇ ਅੰਦਰ ਖੜੀ ਉਕਤ ਲੱਖਾਂ ਰੁਪਏ ਦੀ ਬੱਸ ਦੀ ਹਾਲਤ ਵੀ ਹੁਣ ਧੂੜ ਮਿੱਟੀ ਪੈਣ ਕਾਰਨ ਖਰਾਬ ਹੋ ਗਈ ਹੈ। ਅੰਮ੍ਰਿਤਸਰ ਰੋਡਵੇਜ਼ ਡਿਪੂ ਦੇ ਜੀਐਮ ਇੱਕ ਦੇ ਮੈਨੇਜਰ ਪਰਮਜੀਤ ਸਿੰਘ ਸੰਧੂ ਨੇ ਇਸ ਬਾਰੇ ਗੱਲਬਾਤ ਕਰਦਿਆਂ ਦੱਸਿਆ ਕਿ ਫਿਲਹਾਲ ਪੰਜ ਆਬ ਬੱਸ ਨੂੰ ਮੁਰੰਮਤ ਲਈ ਜਲੰਧਰ ਵਿਖੇ ਵੋਲਵੋ ਸੈਂਟਰ ਵਿੱਚ ਭੇਜਿਆ ਗਿਆ। ਉਹਨਾਂ ਦੱਸਿਆ ਕਿ ਵਿਭਾਗ ਵੱਲੋਂ ਉਕਤ ਬੱਸ ਦੀ ਸੁਰੱਖਿਆ ਲਈ ਦੋ ਸੇਵਾਦਾਰਾਂ, ਇੱਕ ਸਬ ਇੰਸਪੈਕਟਰ ਵੀ ਪੱਕੇ ਤੌਰ ਤੇ ਨਿਯੁਕਤੀ ਕੀਤੀ ਹੋਈ ਹੈ, ਜਦਕਿ ਦੂਜੇ ਪਾਸੇ ਲਾਹੌਰ ਦੀ ਆਬਾਦੀ ਗੁਲਬਰਗ ਅਤੇ ਸ਼੍ਰੀ ਨਨਕਾਣਾ ਸਾਹਿਬ ਦੇ ਗੁਰਦੁਆਰਾ ਜਨਮ ਸਥਾਨ ਤੇ ਨਜ਼ਦੀਕ ਪਾਕ ਸਰਕਾਰ ਦੇ ਸੰਬੰਧਿਤ ਵਿਭਾਗ ਵੱਲੋਂ ਬਣਾਏ ਗਏ ਇੰਟਰਨੈਸ਼ਨਲ ਬੱਸ ਟਰਮੀਨਲ ਵੀ ਕਦੋਂ ਦੇ ਖਤਮ ਕਰ ਦਿੱਤੇ ਗਏ ਨੇ।
ਇਸ ਤੋਂ ਇਲਾਵਾ ਪਾਕਿਸਤਾਨ ਟੂਰਿਜ਼ਮ ਡਿਵੈਲਪਮੈਂਟ ਕਾਰਪੋਰੇਸ਼ਨ ਦੀਆਂ ਉਕਤ ਬੱਸਾਂ ਨੂੰ ਪਾਕ ਸੈਰ ਸਪਾਟਾ ਵਿਭਾਗ ਵੱਲੋਂ ਵਰਤੋਂ ਵਿੱਚ ਲਿਆਂਦਾ ਜਾ ਰਿਹਾ। ਦੱਸਣਯੋਗ ਹੈ ਕਿ ਪਾਕਿਸਤਾਨ ਸਰਕਾਰ ਦੀਆਂ ਬੇਨਿਯਮੀਆਂ ਦੇ ਚੱਲਦਿਆਂ ਧਾਰਮਿਕ ਸ਼ਹਿਰਾਂ 'ਚ ਸ਼੍ਰੀ ਨਨਕਾਣਾ ਸਾਹਿਬ ਅਤੇ ਅੰਮ੍ਰਿਤਸਰ ਵਿਚਾਲੇ ਸ਼ੁਰੂ ਕੀਤੀ ਗਈ ਦੋਸਤੀ ਅਤੇ ਪੰਜ ਆਬ ਬੱਸ ਸੇਵਾ ਜਲਦੀ ਬਾਅਦ ਸਿਰਫ ਪਾਕਿਸਤਾਨੀ ਸਰਹੱਦੀ ਚੌਂਕੀ ਵਾਹਗਾ ਤੱਕ ਹੀ ਸੀਮਿਤ ਹੋ ਕੇ ਰਹਿ ਗਈ ਸੀ। ਪਾਕਿਸਤਾਨ ਟੂਰਿਜ਼ਮ ਡਿਵੈਲਪਮੈਂਟ ਕਾਰਪੋਰੇਸ਼ਨ ਵੱਲੋਂ ਸ਼੍ਰੀ ਨਨਕਾਣਾ ਸਾਹਿਬ ਤੋਂ ਅੰਮ੍ਰਿਤਸਰ ਆਉਣ ਵਾਲੀ ਬੱਸ ਦਾ ਨਾਮ ਦੋਸਤੀ ਅਤੇ ਪੰਜਾਬ ਰੋਡਵੇਜ਼ ਭਾਰਤ ਵੱਲੋਂ ਅੰਮ੍ਰਿਤਸਰ ਤੋਂ ਸ਼੍ਰੀ ਨਨਕਾਣਾ ਸਾਹਿਬ ਨੂੰ ਭੇਜੀ ਜਾਣ ਵਾਲੀ ਬੱਸ ਦਾ ਨਾਮ ਪੰਜ ਆਬ ਰੱਖਿਆ ਗਿਆ ਸੀ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਉਕਤ ਦੋਵੇਂ ਬੱਸਾਂ ਸ਼ੁਰੂ ਹੋਣ ਦੇ ਜਲਦੀ ਬਾਅਦ ਜ਼ਿਆਦਾਤਰ ਦਿਨ ਬਿਨਾਂ ਸਵਾਰੀਆਂ ਦੇ ਹੀ ਅੰਮ੍ਰਿਤਸਰ ਲਾਹੌਰ ਵਿਚਕਾਰ ਚੱਲਦੀਆਂ ਰਹੀਆਂ ਸਨ, ਜਾਂ ਬਹੁਤੀ ਵਾਰ ਇਹਨਾਂ ਬੱਸਾਂ ਵਿੱਚ ਇੱਕ ਜਾਂ ਦੋ ਯਾਤਰੂ ਹੀ ਹੁੰਦੇ ਸਨ। ਯਾਤਰੂਆਂ ਦੀ ਗਿਣਤੀ ਨਾ ਮਾਤਰ ਹੋਣ ਦੇ ਬਾਵਜੂਦ ਪ੍ਰੋਟੋਕਾਲ ਤਹਿਤ ਇਹਨਾਂ ਖਾਲੀ ਬੱਸਾਂ ਦੇ ਸੁਰੱਖਿਆ ਨਾਲ ਕਰਮਚਾਰੀਆਂ ਵਾਲੀ ਪਾਇਲਟ ਜਿਪਸੀ ਵੀ ਨਿਯਮਾਂ ਨਾਲ ਰਵਾਨਾ ਹੁੰਦੀ ਸੀ। ਲੇਕਿਨ ਸਵਾਲ ਹੈ ਕਿ ਜਿਹੜੀ ਖਬਰ ਛਾਪੀ ਹੈ ਅਜੀਤ ਅਖਬਾਰ ਦੇ ਅੰਮ੍ਰਿਤਸਰ ਤੋਂ ਰਿਪੋਰਟਰ ਸੁਰਿੰਦਰ ਕੋਸ਼ੜ ਹੋਣਾਂ, ਕਿ ਜਿਹੜੀ ਪਾਕਿਸਤਾਨ ਵੱਲੋਂ ਸ਼ੁਰੂ ਕੀਤੀ ਗਈ ਬੱਸ ਜਿਸ ਦਾ ਨਾਮ ਦੋਸਤੀ ਸੀ ਔਰ ਭਾਰਤ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਬੱਸ ਦਾ ਨਾਮ ਪੰਜ ਆਬ ਸੀ, ਦੋਨਾਂ ਮੁਲਕਾਂ ਦੀ ਸਿਆਸੀ ਤਲਖੀ ਜਿਹੜੀ ਵਧੀ ਹੋਈ ਆ ਉਹਦੇ ਕਰਕੇ ਇਹ ਭੇਟ ਚੜ੍ਹ ਗਈ ਹੈ। ਔਰ ਸਭ ਤੋਂ ਵੱਡੀ ਗੱਲ ਇਸ ਮਸਲੇ ਦੇ ਵਿੱਚ ਕਿ ਲੋਕ ਸਫਰ ਹੋ ਰਹੇ ਨੇ ਔਰ ਉਲਟਾ ਜਿਹੜੀ ਪੰਜਾਬ ਵਾਲੇ ਪਾਸੇ ਬੱਸ ਖੜ੍ਹੀ ਆ ਪੰਜਾਬ, ਉਸ ਖੜ੍ਹੀ ਬੱਸ ਦੀ ਸੁਰੱਖਿਆ ਤੇ ਵੀ ਸੰਭਾਲ ਲਈ ਵੀ ਲੱਖਾਂ ਰੁਪਈਏ ਸਰਕਾਰ ਝੱਲ ਰਹੀ ਆ ਖਰਚੇ ਦੇ ਰੂਪ ਦੇ ਵਿੱਚ। ਲੇਕਿਨ ਫਿਲਹਾਲ ਦੋਨਾਂ ਮੁਲਕਾਂ ਨੂੰ ਚਾਹੀਦਾ ਹੈਗਾ ਕਿ ਇੱਕ ਵਾਰ ਫਿਰ ਇਹ ਜਿਹੜੀ ਦੋਸਤੀ ਤੇ ਪੰਜਾਬ ਜਿਹੜੀ ਬੱਸਾਂ ਦੀ ਸੇਵਾ ਸ਼ੁਰੂ ਕੀਤੀ ਗਈ ਆ ਉਹ ਮੁੜ ਨਿਰਵਿਘਨ ਚੱਲਣੀ ਚਾਹੀਦੀ ਆ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।